ਅਸੀਂ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਕੰਮ ਕਰੀ ਜਾ ਰਹੇ ਹਾਂ, ਪਰ ਸਾਡੇ ਕੋਲ ਅੱਜ ਤੱਕ ਕੋਈ ਵੀ ਸੇਵਿੰਗ ਨਹੀਂ ਜੁੜੀ। ਮਿਊਚੁਅਲ ਫੰਡ ਦੇ ਰਿਸਕ ਦੇ ਡਰ ਤੋਂ ਅਸੀਂ ਆਪਣਾ ਪੈਸਾ invest ਨਹੀਂ ਕਰਦੇ। ਬੈਂਕ ਦੇ ਵਿੱਚ ਪਏ ਪੈਸਿਆਂ ਦਾ ਇੰਨਾ ਇੰਟਰਸਟ ਨਹੀਂ ਮਿਲਦਾ ਕਿ ਅਸੀਂ ਇਨਫਲੇਸ਼ਨ ਰੇਟ ਨੂੰ ਮੈਚ ਕਰ ਪਾਈਏ। ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਮੈਨੂੰ ਆਪਣੇ EMPLOYEES ਤੋਂ ਸੁਣਨ ਨੂੰ ਮਿਲ ਜਾਂਦੇ ਨੇ ਅਤੇ ਬਹੁਤ ਸਾਰੇ ਲੋਕ ਮੇਰੇ ਤੋਂ ਆਪਣੀਆਂ ਇਹਨਾਂ ਪ੍ਰੋਬਲਮਸ ਦਾ Solution ਵੀ ਮੰਗਦੇ ਨੇ। ਅਲੱਗ-ਅਲੱਗ EMPLOYEE ਦੇ ਅਲੱਗ-ਅਲੱਗ ਸਵਾਲਾਂ ਦੇ ਮੁਤਾਬਿਕ ਮੈਂ ਉਹਨਾਂ ਦਾ Solution ਵੀ ਦੇ ਦਿੰਦਾ ਹਾਂ। ਦੋਸਤੋ, ਮੈਂ ਹਮੇਸ਼ਾ ਹੀ ਤੁਹਾਡੀ ਕਿਸੇ ਪ੍ਰੋਬਲਮ ਦਾ Solution ਆਪਣੀ ਵੀਡੀਓ ਦੇ ਵਿੱਚ ਲੈ ਕੇ ਆਉਂਦਾ ਹੀ ਰਹਿੰਦਾ ਹਾਂ ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਅਜਿਹੇ ਹੀ ਇੱਕ ਸਵਾਲ ਦਾ ਜਵਾਬ ਲੈ ਕੇ ਆਇਆ ਹਾਂ, ਜੋ ਸਵਾਲ ਸਭ ਦੇ ਮੂੰਹ ਤੋਂ ਆਮ ਹੀ ਸੁਣਨ ਨੂੰ ਮਿਲਦਾ ਹੈ। ਸਵਾਲ ਇਹ ਹੈ ਕਿ ਇਨਵੈਸਟਮੈਂਟ ਕਿੱਥੇ ਕੀਤੀ ਜਾਵੇ, ਕਿਉਂਕਿ ਘੱਟ ਇੰਟਰਸਟ ਦੇ ਉੱਪਰ ਪੈਸਾ ਬੈਂਕਾਂ 'ਚ ਜਮ੍ਹਾਂ ਕਰਾਉਣ ਦਾ ਕੋਈ ਵੀ ਫਾਇਦਾ ਨਹੀਂ ਹੁੰਦਾ। ਉੱਪਰੋਂ FD ਤੋਂ ਮਿਲਣ ਵਾਲਾ ਇੰਟਰਸਟ ਰੇਟ ਇੰਨਾ ਘੱਟ ਹੁੰਦਾ ਹੈ ਕਿ ਇਨਫਲੇਸ਼ਨ ਰੇਟ ਦੇ ਥੱਲੇ ਹੀ ਦਬ ਜਾਂਦਾ ਹੈ। ਇਸ ਦੇ ਨਾਲ ਹੀ ਲੋਕ ਸਟਾਕ ਦੇ ਵਿੱਚ ਪੈਸੇ invest ਕਰਨ ਦਾ ਰਿਸਕ ਬਹੁਤ ਹੀ ਘੱਟ ਚੱਕਦੇ ਨੇ। ਪਰ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਹਾਂ ਕਿ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਹੈ SIP।